ਮਿੱਤਰੋ, ਵਛੇਰਾ ਤੁਹਾਨੂੰ ਇਹ ਭਾਅ ਸਿਰ ਬਣ ਜੂਗਾ, ਰੇਟ ਦੀ ਟੈਨਸ਼ਨ ਨਾ ਲਿਓ, ਰੇਟ ਮੌਕੇ ਤੇ ਹੋ ਜੂ, ਵਧੀਆ ਮਾਣ ਤਾਣ ਕਰਨਗੇ ਬਾਈ ਹੋਰੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਚੰਗੀ ਹਾਈਟ ਕਰੂ ਮਿੱਤਰੋ ਬੱਚਾ ਆਉਣ ਵਾਲੇ ਸਮੇਂ 'ਚ, ਬਹੁਤ ਚੰਗੇ ਘੋੜੇ ਦਾ ਬੱਚਾ। ਤੇ ਪਿਓ ਦੀ ਹਾਈਟ ਵੀ ਬਹੁਤ ਚੰਗੀ ਆ ਤੇ ਮਾਂ ਦੀ ਹਾਈਟ ਵੀ। ਤੇ ਕਰਾਂਗੇ ਆਪਾਂ ਅੱਗੇ ਡਿਟੇਲ ਬਾਰੇ ਗੱਲਬਾਤ। ਤੇ ਜਿਨ੍ਹਾਂ ਨੇ ਪੇਜ ਹਾਲੇ ਤੱਕ ਆਪਣਾ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਹਾਂ ਜੀ ਡਿਟੇਲ ਬਾਰੇ ਗੱਲਬਾਤ। ਤੇ 3 ਮਹੀਨੇ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ। ਤੇ ਇਹਦਾ ਪਿਓ ਹੈਗਾ ਜੀ ਰਤਨਵੀਰ ਤੇ ਪਿਓ ਦੀ ਹਾਈਟ ਹੈਗੀ ਹੈ ਜੀ 65-66 ਇੰਚ ਤੇ ਦਾਦਾ ਹੈਗਾ ਜੀ ਭਾਰਤ ਰਤਨ ਤੇ ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ 62 ਇੰਚ। ਤੇ ਜ਼ਿਲ੍ਹਾ ਬਾਈ ਹੋਰਾਂ ਦਾ ਸੰਗਰੂਰ ਹੈ ਤੇ ਮੁੱਲ ਬਾਈ ਹੋਰੇ ਕਰਦੇ ਆ ਜੀ 50,000, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ, ਵਧੀਆ ਮਾਣ ਤਾਣ ਕਰਨਗੇ। ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਤੇ ਕੰਨ ਕਨੌਤੀ ਦਾ ਸ਼ੌਕੀਨ ਹੈ ਜੀ ਬੱਚਾ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਤੇ ਕਰ ਲਓ ਸੰਪਰਕ। ਇੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ ਆਪਣੇ ਭਰਾਵਾਂ ਨੇ ਤੇ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ। ਤੇ ਕਰ ਲਓ ਜੀ ਸੰਪਰਕ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ।